ਬਲਕਾਰ ਸਿੰਘ।
ਬਲਕਾਰ ਸਿੰਘ।
ਬਲਕਾਰ ਸਿੰਘ।
ਨਹੀਂ ਹੈਗਾ। ਬਲਕਾਰ ਸਿੰਘ ਜੀ।
ਨਹੀਂ ਹੈਗਾ ਜੀ।
ਬਲਕਾਰ ਸਿੰਘ, ਬਲਦੇਵ ਥੱਲੇ ਲੈ ਜਾਓ, ਥੱਲੇ ਲੈ ਜਾਓ, ਥੱਲੇ ਲੈ ਜਾਓ।
ਭਾਈ, ਅਗਲਾ ਬੋਲੋ। ਬਲਦੇਵ ਸਿੰਘ, 6 ਨੰਬਰ, 6 ਨੰਬਰ ਬਲਦੇਵ ਸਿੰਘ।
ਬਲਦੇਵ ਸਿੰਘ।
ਇੱਥੇ ਦਾਤਰੀ ਜੀ ਫੇਰੀ ਆ, ਖੋਲ ਜਾਣਾ ਘਰ ਜਾਂਦੇ, ਸਾਰਾ ਖੋਲ ਜਾਣਾ ਜੀ।
ਭਾਜੀ, ਕਾਬਲ ਸਿੰਘ ਜੀ।
ਕਾਬਲ ਸਿੰਘ ਕੌਣ ਹੈ ਵੀਰ?
ਕਾਬਲ ਸਿੰਘ। ਇੱਕ ਮਿੰਟ ਜੀ, 2 ਨੰਬਰ ਸਰਬਜੀਤ ਸਿੰਘ ਹੈਗਾ ਕੋਈ? ਦਾਰਾਪੁਰ ਦੇ ਵੀ। ਭਾਈ, ਉਹ ਚੈੱਕ ਕਰਿਓ, ਸਰਬਜੀਤ ਸਿੰਘ ਹੈ।
ਸਰਬਜੀਤ ਸਿੰਘ।
ਆ ਸੁੱਟੋ ਇੱਕ ਮਿੰਟ ਥੱਲੇ।
ਪਾਸੇ ਦਿਓ ਭਾਜੀ।
ਨਹੀਂ ਬੰਨੀ, ਬਹੁਤ ਦੂਰ ਆ।
ਸੋ ਇਸੇ ਤਰ੍ਹਾਂ ਬਾਕੀ ਸਮਾਨ ਵੀ ਜਿਹੜਾ ਵਾ, ਉਹ ਚਿੱਠੀਆਂ ਭੇਜੀਆਂ ਨੇ, ਮੰਗ ਕੀਤੀ ਆ, ਸਾਰਾ ਕੁਛ ਉਹਨਾਂ ਨੂੰ ਵੀਡੀਓ ਜਿਹੜੀਆਂ ਨੇ ਇਹਨਾਂ ਪਿੰਡਾਂ ਦੀਆਂ ਭੇਜੀਆਂ ਨੇ। ਸੋ ਜਲਦੀ ਬਾਕੀ ਜਿਹੜਾ ਵਾ ਉਹ ਸਮਾਨ ਜਿਹੜਾ ਵਾ।
ਪਾਣੀ ਜਦੋਂ ਲੈ ਸਾਰੇ
ਪਾਣੀ ਜਦੋਂ ਕੱਢ ਲਿਆਂਦੇ, ਹੁਣ ਉਧਰ ਜਿੱਥੇ ਇਕੱਠੇ ਹੋਏ ਹੋਣਗੇ।
ਇਹ ਪਰਸੋਂ ਹੀ ਮੈਂ ਤੇ ਹੈਪੀ ਨੇ ਇਹਦੇ ਨਾਲ ਗੱਲ ਕੀਤੀ ਸੀ ਵੀ ਆਪਾਂ ਕਿਸੇ ਨਾ ਕਿਸੇ ਸੰਸਥਾ ਨੂੰ ਮੰਗਾਈਏ ਤੇ ਕੋਈ ਚਾਰ ਜਾਂ ਕੋਈ ਪੱਠਾ ਜਾਂ ਕੋਈ ਚੀਜ਼ ਕੋਈ ਆ ਜੇ। ਤੇ ਚਲੋ ਕੱਲ੍ਹ ਮੈਂ ਤੇ ਇੱਥੇ ਗਿਆ ਜਦ ਸਾਂ, ਕਿਤੇ ਗਿਆ ਸਾਂ, ਇਹਦੇ ਹੈਪੀ ਨੇ ਕੱਲ੍ਹ ਉਪਰਾਲਾ ਕੀਤਾ, ਨਾਲ ਲਖਵੀਰ ਸਿੰਘ ਹੋਣਾਂ ਨੇ ਆ ਕੇ ਕਰਕੇ ਤੇ ਤੁਹਾਡੇ ਗਾੜੀ ਤੁਹਾਨੂੰ ਦੱਸੀ, ਸਾਡੀਆਂ ਮੁਸ਼ਕਲਾਂ ਦੱਸੀਆਂ ਸਾਰੀਆਂ। ਇਹਨਾਂ ਮੁਸ਼ਕਲਾਂ ਦਾ ਹੱਲ ਚਲੋ ਸ਼ਾਬਾਸ਼ ਹੈ ਤੁਹਾਡੀ ਟੀਮ ਦੇ, ਜਿਹੜਾ ਤੁਸੀਂ ਸਾਡਾ ਇੱਕ ਤਰ੍ਹਾਂ ਕਹਿਣ ਦੇ ਉੱਤੇ ਆਵਾਜ਼ ਮਾਰ ਕੇ ਆ ਗਏ ਜੀ, ਆਵਾਜ਼ ਮਾਰੇ ਆ ਗਏ ਜੀ। ਦੂਜੀ ਗੱਲ ਇਹ ਆ ਵੀ ਹੁਣ ਨੁਕਸਾਨ ਤੇ ਤੁਹਾਨੂੰ ਪਤਾ ਹੀ ਆ ਹੋਣ ਡਿਆ, ਹੋਇਆ ਵੀ ਆ ਤੇ ਹੋਣ ਵੀ ਜਾਈ ਜਾਣ ਡਿਆ। ਇਹ ਚਲੋ ਇਹ ਚਾਰੇ ਦੀ ਬਹੁਤ ਜ਼ਰੂਰਤ ਹੈ। ਬਾਕੀ ਦੂਜੀ ਗੱਲ ਇਹ ਆ ਵੀ ਹੁਣ ਇੱਥੇ ਬਿਮਾਰੀਆਂ ਫੈਲਣ ਦਾ ਵੀ ਖਤਰਾ ਹੋ ਗਿਆ। ਕੋਈ ਦਵਾਈਆਂ ਦਾ, ਡਾਕਟਰਾਂ ਦਾ ਪ੍ਰਬੰਧ ਵੀ ਕੀਤਾ ਜਾਵੇ, ਕੋਈ ਮੱਛਰਦਾਨੀਆਂ ਦਿੱਤੀਆਂ ਜਾਣ ਜਾਂ ਕੋਈ ਤਰਪਾਲਾਂ ਦਿੱਤੀਆਂ ਜਾਣ, ਜਿਨ੍ਹਾਂ ਦੇ ਕੋਠੇ ਕਾਠੇ ਚੋਈ ਜਾਂਦੇ ਆ, ਕਈ ਕੋਠੇ ਵੀ ਵਿਚਾਰਿਆਂ ਦੇ ਡਿੱਗ ਪਏ ਆ, ਗੱਡ ਬਾਲੇ ਬੂਲੇ ਟੁੱਟ ਗਏ ਕਈਆਂ ਦੇ। ਤੇ ਇਹੋ ਜਿਹੀ ਸਹਾਇਤਾ ਵੀ ਸਾਡੀ ਕੀਤੀ ਜਾਵੇ। ਸਾਡੀ ਇਹ ਸਮਝ ਲਓ ਸਾਡੇ ਪਿੰਡ ਦੀ ਹੋ ਗਈ, ਸਾਡੇ ਲਾਗਲੇ ਲਾਗਲੇ ਪਿੰਡਾਂ ਦੀ ਹੋ ਗਈ, ਤੇ ਉਹ ਵੀ ਸਾਡੀ ਹੈ ਸੇਵਾ। ਤੇ ਬਾਕੀ ਚਾਰਾ ਵੀ ਹੋਰ ਭੇਜਿਆ ਜਾਵੇ। ਚਾਰਾ ਵੀ ਹੁਣ ਤੁਹਾਨੂੰ ਦੇਖ ਲਓ ਸਖਤ ਕਿਤਨੀ ਕਿੰਨੀ ਆ, ਹੈ ਵੀ ਸਾਰੀ ਇਹ ਇੱਕ ਗੱਲ ਦੀ ਲੈਣ ਦੀ ਹੱਕਦਾਰ ਆ। ਇਹ ਕਰਕੇ ਚਾਰਾ ਹੋਰ ਦਿੱਤਾ ਜਾਵੇ। ਅਸੀਂ ਤੇ ਮੈਂ ਇੰਨੀਆਂ ਗੱਲਾਂ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਇੱਥੇ ਆਉਣ ਤੇ, ਤੇ ਗਾਂਹ ਤੁਸੀਂ ਸਾਡਾ ਹੋਰ ਸਹਿਯੋਗ ਦਿਓ।
ਗੁਰੂ ਸਾਹਿਬ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਨਗਰਾਂ, ਚਾਰ ਨਗਰਾਂ ਦੇ ਵਿੱਚ ਵੈਰੋਵਾਲ, ਬਾਵਿਆਂ, ਦਾਰਾਪੁਰ, ਕੀੜੀ ਸ਼ਾਹੀ ਤੇ ਬੋਤਲ ਕੀੜੀ, ਉਹਨਾਂ ਵਾਸਤੇ ਚਾਰ ਦੀ ਸਮੱਗਰੀ ਜਿਹੜੀ ਅੱਜ ਭੇਜੀ ਗਈ ਆ ਪਸ਼ੂਆਂ ਵਾਸਤੇ। ਐਸਪੀ ਓਬਰਾਏ ਸਾਹਿਬ ਹੋਣਾਂ ਦੀ ਟੀਮ ਵੱਲ ਅੱਜ ਦਾਰਾਪੁਰ ਪਹੁੰਚੇ ਹੋਏ ਨੇ। ਇੱਥੇ ਹੀ ਇਕੱਠ ਚੌਹਾਂ ਪਿੰਡਾਂ ਦਾ ਕਰ ਲਿਆ ਗਿਆ ਵਾ ਕਿ ਉਹਨਾਂ ਨੂੰ ਜਿਹੜੀ ਆ ਵੀ ਚਾਰ ਦੀ ਜਿਹੜੀ ਆ ਸਹੂਲਤ ਜਿਹੜੀ ਆ, ਜਿਨ੍ਹਾਂ ਜਿਨ੍ਹਾਂ ਦਾ ਨੁਕਸਾਨ, ਜਿਨ੍ਹਾਂ ਦਾ ਕੋਲ ਪੱਠੇ ਨਹੀਂ ਹੈਗੇ, ਜਿਹੜੇ ਇੱਥੋਂ ਗਰੀਬ ਜਨਤਾ ਜਿਹੜੀ ਵੱਟਾਂ ਬੰਨਿਆਂ ਤੋਂ ਘਾਹ ਵੱਢ ਕੇ ਲਿਆਉਂਦੀ ਸੀ, ਉਹ ਪਾਣੀ ਨਾਲ ਸਾਰਾ ਨੱਪਿਆ ਗਿਆ। ਉਹ ਜਿਹੜਾ ਵਾ ਉਹਦੇ ਵਾਸਤੇ ਉਪਰਾਲਾ ਕੀਤਾ ਐਸਪੀ ਓਬਰਾਏ ਸਾਹਿਬ ਹੋਣਾਂ ਨੇ। ਅਸੀਂ ਇਹਨਾਂ ਨੂੰ ਕੱਲ੍ਹ ਹੀ ਬੇਨਤੀ ਕੀਤੀ ਤੇ ਇਹਨਾਂ ਨੇ ਉਹ ਤੁਰੰਤ ਐਕਸ਼ਨ ਲੈਂਦੇ ਹੋਏ ਜਿਹੜਾ ਵਾ ਅੱਜ ਜਿਹੜਾ ਵਾ ਇੱਕ ਟਰਾਲਾ ਜਿਹੜਾ ਚਾਰ ਦਾ ਭੇਜਿਆ ਵਾ ਤੇ ਜਿਹੜਾ ਵਾ ਜਿਹੜੇ ਬਹੁਤ ਜ਼ਿਆਦਾ ਲੋੜਵੰਦ ਆ ਉਹਨਾਂ ਨੂੰ ਅੱਜ ਇਹ ਵੰਡਣਾ ਵਾ। ਬਾਕੀ ਆਈ ਟੀਮ ਦਾ ਜਿਹੜਾ ਵਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਸਾਡੀ ਜਿਹੜੀ ਮੰਗ ਵੀ ਪੂਰੀ ਕੀਤੀ ਆ ਕਿ ਇੱਥੇ ਦੁਖੀ ਲੋਕ ਸੀ, ਉਹਨਾਂ ਨੂੰ ਜਿਹੜਾ ਵਾ ਵੀ ਉਹਨਾਂ ਦੀ ਬਾਂਹ ਫੜੀ ਔਖੇ ਵੇਲੇ। ਬਾਕੀ ਜਦੋਂ ਕਿ ਅਗਲੀ ਸਮੱਗਰੀ ਜਿੱਦਾਂ ਮੰਨ ਲਓ ਹੁਣ ਗਰੀਬ ਜਨਤਾ ਜਿਹੜੇ ਦਿਹਾੜੀ ਧੱਪੇ ਵਾਲੇ ਵੀਰ ਸੀ, ਜ਼ਿਮੀਂਦਾਰਾਂ ਦੇ ਨਾਲ ਕੰਮ ਕਰਦੇ ਸੀ, ਉਹਨਾਂ ਦੇ ਜਿਹੜਾ ਵਾ ਕੰਮ ਜਿਹੜਾ ਵਾ ਬਿਲਕੁਲ ਠੱਪ ਹੋਇਆ ਵਾ। ਤੇ ਅਸੀਂ ਡਾਕਟਰ ਸਾਹਿਬ ਹੋਣਾਂ ਨੂੰ ਇਹੀ ਅਪੀਲ ਕਰਦੇ ਆ ਕਿ ਉਹਨਾਂ ਵਾਸਤੇ ਜਿੱਦਾਂ ਰਾਸ਼ਨ ਦੀਆਂ ਥੋੜ੍ਹੀਆਂ ਬਹੁਤੀਆਂ ਕਿੱਟਾਂ, ਪਰ ਜਿੱਥੇ ਪਸ਼ੂਆਂ ਵਾਸਤੇ ਭੇਜੀਆਂ ਵਾ, ਉੱਥੇ ਜਿਹੜਾ ਇਨਸਾਨਾਂ ਵਾਸਤੇ ਵੀ ਜਿਹੜਾ ਵਾ ਖਾਣ ਦਾ ਕੋਈ ਚਾਰਾ ਪ੍ਰਬੰਧ ਕੀਤਾ ਜਾਵੇ, ਕਿ ਇਹੀ ਅਸੀਂ ਮੰਗਾਂ ਕਰਦੇ ਆ। ਬਾਕੀ ਆਈ ਹੋਈ ਟੀਮ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ ਤੇ ਜੀ ਆਇਆਂ ਆਖਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਤਵੰਤੇ ਸੱਜਣ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਮਾਨਯੋਗ ਸਰਦਾਰ ਕੁਲਰਾਜਵੀਰ ਸਿੰਘ ਕੰਗ, ਸਾਡੇ ਜਨਰਲ ਸਕੱਤਰ ਜ਼ਿਲ੍ਹੇ ਦੇ, ਉਹਨਾਂ ਨੇ ਬਹੁਤ ਸੰਖੇਪ ਦੇ ਵਿੱਚ ਇਸ ਸੰਸਥਾ ਦੇ ਬਾਰੇ ਦੱਸ ਦਿੱਤਾ ਹੈ ਕਿ ਮਾਨਯੋਗ ਡਾਕਟਰ ਐਸਪੀ ਸਿੰਘ ਜੀ ਓਬਰਾਏ, ਜਿਨ੍ਹਾਂ ਦਾ ਸ਼ਬਦਾਂ ਰਾਹੀਂ ਕਿਹਾ ਨਹੀਂ ਜਾ ਸਕਦਾ ਕਿ ਕਿੰਨਾ ਕੁ ਉਹ ਸਮਾਜ ਵਾਸਤੇ, ਪੂਰੇ ਦੇਸ਼ ਵਾਸਤੇ ਕਿੰਨਾ ਕੁਛ ਉਹ ਜਿਹੜਾ ਵਾ ਉਹ ਕਰ ਰਹੇ ਨੇ। ਉਹਨਾਂ ਦੇ ਦਿਸ਼ਾ ਨਿਰਦੇਸ਼ ਅਧੀਨ, ਸਰਦਾਰ ਜੱਸਾ ਸਿੰਘ ਜੀ ਦੀ ਪਹਿਲ ਕਦਮੀ ਦੇ ਅਧੀਨ ਔਰ ਸਮੇਂ ਦੀ ਨਜ਼ਾਕਤ ਨੂੰ ਮੁੱਖ ਰੱਖਦਿਆਂ ਹੋਇਆਂ, ਕਿਉਂਕਿ ਕੁਝ ਕੰਮ ਜਿਹੜੇ ਨੇ ਅਜਿਹੀਆਂ ਕਰੋਪੀਆਂ ਪਰਮਾਤਮਾ ਵੱਲੋਂ, ਕੁਦਰਤ ਵੱਲੋਂ ਜਿਹੜੀਆਂ ਮਨੁੱਖ ਤੇ ਪੈ ਜਾਂਦੀਆਂ, ਜਿਨ੍ਹਾਂ ਦਾ ਹੱਲ ਸਾਡੇ ਕੋਲ ਕੋਈ ਵੀ ਨਹੀਂ ਹੁੰਦਾ। ਉਹਦਾ ਹੱਲ ਇਹੋ ਹੀ ਹੈ ਕਿ ਅਸੀਂ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਪਰਮਾਤਮਾ ਨੂੰ ਅਰਦਾਸ ਕਰਕੇ ਕੋਈ ਨਾ ਕੋਈ ਜਿਹੜਾ ਉਹਦਾ ਉਪਾਅ ਜਿਹੜਾ ਉਹ ਸੋਚਣਾ ਪੈਂਦਾ। ਔਰ ਇਸੇ ਵਿਚਾਰਧਾਰਾ ਨੂੰ ਮੁੱਖ ਰੱਖ ਕੇ ਜਿਹੜਾ ਸੀ ਇਹ ਇਹਨਾਂ ਪਿੰਡਾਂ ਵਾਸਤੇ ਵੱਡੇ ਪੱਧਰ ਤੇ ਰਾਹਤ ਜਿਹੜੀ ਹੈ ਉਹ ਮੰਗੀ ਗਈ ਹੈ। ਔਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਪਵਿੱਤਰ ਧਰਤੀ ਤੇ ਆਪ ਜੀ ਸਾਰੇ ਸ਼ੋਭਿਤ ਹੋ। ਤੇ ਇਹ ਸੰਗਤ ਜਦੋਂ ਅਰਦਾਸ ਕਰੇ ਨਾ ਜੀ, ਫੇਰ ਹੀ ਕੋਈ ਸੇਵਾ ਲੈ ਸਕਦਾ, ਓਨਾ ਤੱਕ ਸੇਵਾ ਝੋਲੀ 'ਚ ਨਹੀਂ ਪੈਂਦੀ। ਸਾਡੇ ਮਾਣਯੋਗ ਡਾਕਟਰ ਐਸਪੀ ਸਿੰਘ ਓਬਰਾਏ ਸਾਹਿਬ, ਸਾਡੇ ਪ੍ਰਧਾਨ ਆਲ ਇੰਡੀਆ ਦੇ ਸਰਦਾਰ ਜੱਸਾ ਸਿੰਘ ਜੀ, ਹੈਪੀ ਵੀਰ ਜੀ ਨੂੰ ਅਸੀਂ ਫੋਨ ਕੀਤਾ ਕਿ ਇੱਧਰਲੇ ਬੰਨੇ ਸਾਨੂੰ ਦੱਸਿਆ ਜਾਵੇ ਕਿ ਕੀ ਘਾਟ ਹੈ, ਕਿਹੜੀ ਚੀਜ਼ ਚਾਹੀਦੀ ਹੈ। ਫਿਰ ਹੈਪੀ ਭਾਈ ਨੇ ਆਪਣਾ ਇੱਧਰ ਸਾਰਾ ਹੀ ਵੇਖਿਆ, ਇਹਨਾਂ ਕਿਹਾ ਕਿ ਸਾਡਾ ਪਿੰਡ ਵੀ ਜਿਹੜਾ ਉਹ ਪਾਣੀ ਦੀ ਲਪੇਟ ਦੇ ਵਿੱਚ ਆ ਚੁੱਕਾ ਤੇ ਕਈ ਦੇ ਇਹੋ ਜਿਹੇ ਪਰਿਵਾਰ ਨੇ, ਗੁਰਸਿੱਖ ਪਰਿਵਾਰ ਵੀ ਹੈ ਤੇ ਦੂਜੇ ਪਰਿਵਾਰ ਵੀ ਹੈ, ਜਿਨ੍ਹਾਂ ਦੀ ਸਾਰੀ ਪੈਲੀ ਜਿਹੜੀ ਕਿ ਪਾਣੀ ਦੀ ਲਪੇਟ ਦੇ ਵਿੱਚ ਆ ਚੁੱਕੀ ਹੈ। ਫਿਰ ਅਸੀਂ ਭਾਈ ਨੂੰ ਪੁੱਛਿਆ ਕਿ ਭਾਜੀ ਦੱਸੋ ਕਿੰਨੀ ਕੁ ਆਪਾਂ ਨੂੰ ਸਮੱਗਰੀ ਜਿਹੜੀ ਆ ਉਹ ਕਿੰਨੀ ਕੁ ਚਾਹੀਦੀ। ਫਿਰ ਸਾਡੇ ਕੁਲਰਾਜਵੀਰ ਸਿੰਘ ਜੀ ਕੰਗ, ਸਾਡੇ ਵਿੱਕੀ ਕੰਗ ਜੀ, ਪਿੰਗੇ ਭਾਜੀ, ਇਹਨਾਂ ਨੇ ਆਣ ਕੇ ਫਿਰ ਇੱਥੇ ਸਾਰਾ ਹੀ ਵੇਖਿਆ ਕਿ ਮਤਲਬ ਕਿ ਇਹਨਾਂ ਨੂੰ ਕਿਹੜੀ ਕਿਹੜੀ ਚੀਜ਼ ਚਾਹੀਦੀ ਹੈ। ਕਿਉਂਕਿ ਮਾਨਯੋਗ ਡਾਕਟਰ SP Singh Oberoi ਸਾਹਿਬ ਇਸ ਟਾਈਮ ਤੇ ਅਮਰੀਕਾ ਦੇ ਵਿੱਚ ਦੌਰੇ ਤੇ ਗਏ ਨੇ, ਉੱਥੇ ਨੇ। ਉਹਨਾਂ ਨੇ ਮੁੜ ਕੇ ਉਹਨਾਂ ਨੂੰ ਜਦੋਂ ਮੈਸੇਜ ਕੀਤਾ, ਉਹਨਾਂ ਨੇ ਤੁਰੰਤ ਹੀ ਉਸ ਦੀ ਕਾਰਵਾਈ ਕਰਦੇ ਹੋਏ ਉਹਨਾਂ ਨੇ ਸਰਦਾਰ ਜੱਸਾ ਸਿੰਘ ਜੀ ਦੀ ਡਿਊਟੀ ਲਾਈ ਕਿ ਜੋ ਵੀ ਇਹਨਾਂ ਨੂੰ ਚਾਹੀਦਾ ਇਹਨਾਂ ਕੋਲੋਂ ਕੰਡੀਸ਼ਨ ਲਈ ਜਾਵੇ ਕਿ ਜਿਹੜੀ ਆਹ ਕੰਡੀਸ਼ਨ ਹੈ ਕਿ ਇਹਦੇ ਤੇ ਕੀ ਚਾਹੀਦਾ। ਭਾਈ ਅਸੀਂ ਫਿਰ ਇਹਨਾਂ ਦੇ ਮੁਤਾਬਕ ਹਰਾ ਚਾਰਾ, ਨਾਲ ਰਾਸ਼ਨ ਦੀਆਂ ਕਿੱਟਾਂ ਦਾ, ਨਾਲ ਆਪਣਾ ਤਰਪਾਲਾਂ ਦਾ, ਮੱਛਰਦਾਨੀਆਂ ਦਾ ਉਹਨਾਂ ਨੂੰ ਲਿਖ ਕੇ ਭੇਜਿਆ ਕਿ ਜਿਹੜੀ ਕਿ ਇਹ ਜਿਹੜੀਆਂ ਵਸਤੂਆਂ ਵਾ ਇਹ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਹ ਕੋਈ ਸਿਆਸੀ ਅਖਾੜਾ ਨਹੀਂ ਆ। ਤੁਹਾਡੀ ਸੰਗਤ ਦੇ ਨੌਲੇਜ ਵਿੱਚ ਲਿਆਉਣ ਲੱਗਾ, ਅਸੀਂ ਕੋਈ ਸਿਆਸੀ ਅਖਾੜੇ ਕਰਕੇ ਨਹੀਂ ਆਏ ਕਿ ਅਸੀਂ ਇੱਥੇ ਅਕਾਲੀ ਦਲ ਜਾਂ ਆਪਣਾ ਕਾਂਗਰਸ ਜਾਂ BJP ਜਾਂ ਆਮ ਆਦਮੀ ਪਾਰਟੀ, ਇਹ ਕਿਸੇ ਦਾ ਕੋਈ ਧੜਾ ਨਹੀਂ ਗਾ। ਸਿਰਫ ਇੱਕ ਧੜਾ ਏ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਮਾਨਯੋਗ ਡਾਕਟਰ SP Singh Oberoi ਸਾਹਿਬ ਨੇ ਤੁਹਾਡੇ ਧਿਆਨ ਦੇ ਵਿੱਚ ਲਿਆਉਣਾ ਵਾ, ਸਿਰਫ 1.5 ਕੁ ਮਿੰਟ ਦੀ ਮੈਂ ਗੱਲ ਨਿਬੇੜਾਂਗਾ ਕਿਉਂਕਿ ਸ਼ਾਰਟ ਕਰਕੇ, ਕਿ 2010 ਦੇ ਵਿੱਚ ਆਪ ਜੀ ਭਲੀ ਭਾਂਤ ਜਾਣਦੇ ਹੋਵੋਗੇ ਕਿ 25-30 ਬੱਚੇ ਸੀ ਜਿਹੜੇ ਦੁਬਈ ਦੇ ਵਿੱਚ, ਜਿਨ੍ਹਾਂ ਨੂੰ ਸਜ਼ਾਏ ਮੌਤ ਹੋਈ ਸੀ ਇੱਕ ਕਤਲ ਦੇ ਕੇਸ ਦੇ ਵਿੱਚ। ਉਹ ਕਤਲ ਦੇ ਕੇਸ ਵਿੱਚ ਉਹਨਾਂ ਨੂੰ ਸਾਰਿਆਂ ਨੂੰ ਮੌਤ ਦੀ ਸਜ਼ਾ, ਫਾਂਸੀ ਹੋਣੀ ਸੀ। ਫਿਰ ਓਬਰਾਏ ਸਾਹਿਬ ਕਹਿੰਦੇ ਕਿ ਮੈਂ ਆਪਣੇ ਘਰ ਬੈਠਾ ਅਖਬਾਰ ਪੜ੍ਹ ਰਿਹਾ ਹਾਂ ਤੇ ਉਹਦੇ ਵਿੱਚ ਮੈਂ ਵੇਖਿਆ ਕਿ ਕੀ ਚੱਕਰ ਆ, ਕਿ ਕਤਲ ਇੱਕ ਹੋਇਆ ਤੇ ਸਜ਼ਾ ਇੰਨੇ ਜਣਿਆਂ ਨੂੰ, ਜਿਹਦੇ ਵਿੱਚ ਆਪਣੇ ਪੰਜਾਬ ਦੇ ਵੀ ਸੀ, ਹਰਿਆਣੇ ਦੇ ਵੀ ਸੀ ਤੇ ਆਪਣਾ UP ਦੇ ਵੀ ਸੀ, ਰਾਜਸਥਾਨ ਦੇ ਸੀ ਤੇ ਪਾਕਿਸਤਾਨ ਦੇ ਵੀ ਹੈਗੇ ਸੀ। ਕਿਉਂਕਿ ਉਹ ਸਾਰੇ ਧਰਮਾਂ ਨੂੰ ਇੱਕ ਧਰਮ ਸਮਝਦੇ ਆ। ਉਹ ਇਕੱਲੇ ਸਿੱਖ ਧਰਮ ਦੀ ਸੇਵਾ ਨਹੀਂ ਕਰਦੇ, ਉਹ ਚੌਂ ਵਰਨਾਂ ਦੇ ਜਿਹੜੇ ਆਪਣੇ ਹੈਗੇ ਨੇ ਧਰਮਾਂ ਦੇ, ਉਹਨਾਂ ਸਾਰਿਆਂ ਦੀ ਉਹ ਸੇਵਾ ਕਰਦੇ। ਫਿਰ ਉਹਨਾਂ ਨੇ ਉਸ ਟਾਈਮ ਤੇ ਉਹ ਸੇਵਾ ਨੂੰ ਆਪਣੇ ਝੋਲੀ 'ਚ ਪਵਾਇਆ। ਰਾਸ਼ਟਰਪਤੀ ਸਾਹਿਬ ਨੂੰ ਮਿਲੇ, ਉਹਨਾਂ ਕੋਲ ਉਹਨਾਂ ਗਾਈਡਿੰਗ ਲਈ ਕਿ ਆਪਾਂ ਇਹਨਾਂ ਬੱਚਿਆਂ ਨੂੰ ਕਿਸ ਤਰ੍ਹਾਂ ਬਚਾ ਸਕਦੇ ਹਾਂ। ਫਿਰ ਉਹਨਾਂ ਨੇ ਕਿਹਾ ਕਿ ਤੁਸੀਂ ਜੇ ਬਲੱਡ ਮਨੀ ਦੇ ਕੇ ਪਰਿਵਾਰ ਨੂੰ ਜੇ ਤੁਸੀਂ ਸਮਝੌਤਾ ਕਰ ਸਕਦੇ ਹੋ ਤਾਂ ਤੁਸੀਂ ਇਸ ਤਰੀਕੇ ਨਾਲ ਮਤਲਬ ਕਿ ਇਹ ਕੰਮ ਹੋਵੇ। ਫਿਰ ਓਬਰਾਏ ਸਾਹਿਬ ਦੁਬਈ ਤੋਂ ਪਾਕਿਸਤਾਨ ਜਾ ਕੇ ਉਹਨਾਂ ਦੇ ਪਰਿਵਾਰ ਨੂੰ ਮਿਲੇ। ਪਰਿਵਾਰ ਨਾਲ ਜਾ ਕੇ ਬਹਿ ਕੇ ਉਹਨਾਂ ਨੇ ਸਾਰੀਆਂ ਗੱਲਾਂ ਉਹਨਾਂ ਨਾਲ ਕੀਤੀਆਂ ਕਿ ਤੁਹਾਡਾ ਬੱਚਾ ਤੇ ਚਲੋ ਦੁਨੀਆ ਤੋਂ ਚਲ ਗਿਆ, ਉਹ ਅਸੀਂ ਵਾਪਸ ਨਹੀਂ ਲਿਆ ਸਕਦੇ, ਕਿ ਜਿਹੜੇ ਬੱਚੇ ਜੇਲ੍ਹ ਦੇ ਵਿੱਚ ਨੇ ਉਹਨਾਂ ਨੂੰ ਫਾਂਸੀ ਸਜ਼ਾ ਹੋ ਗਈ ਆ, ਆਪਾਂ ਉਹਨਾਂ ਨੂੰ ਬਚਾਈਏ ਤੇ ਉਹਦੇ ਵਾਸਤੇ ਜੋ ਵੀ ਤੁਸੀਂ ਸਾਨੂੰ ਸੇਵਾ ਲਾਓਗੇ ਉਹ ਮੈਂ ਆਪਣੇ ਕੋਲੋਂ ਕਰਾਂਗਾ, ਮੈਂ ਕਿਸੇ ਕੋਲ ਕੁਛ ਨਹੀਂ ਲੈਣਾ। ਕਿਉਂਕਿ ਉਸ ਟਾਈਮ ਤੇ ਇਕਲੌਤੇ ਹੀ ਉਹਨਾਂ ਬੱਚਿਆਂ ਨੂੰ ਬਚਾਉਣ ਵਾਲੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ ਸਿਰ ਤੇ ਹੱਥ ਹੀ ਉਹਨਾਂ ਦੇ। ਗੁਰੂ ਸਾਹਿਬ ਨੇ ਕਿਰਪਾ ਕੀਤੀ ਕਿ ਉਹਨਾਂ ਦੀ ਉਹ ਜਿਹੜੀ ਉਹਨਾਂ ਦੀ ਡਿਮਾਂਡ ਸੀ ਜਿਹੜੀ ਉਹ ਮਨ 'ਚ ਧਾਰ ਕੇ ਗਏ, ਉਸ ਪਰਿਵਾਰ ਨੇ ਉਹਨਾਂ ਨੇ ਮੰਨ ਲਈ ਕਿ ਚਲੋ ਕਿ ਬਲੱਡ ਮਨੀ ਦੇ ਨਾਲ ਉਹਨਾਂ ਨੇ ਸਾਰੇ ਬੱਚਿਆਂ ਨੂੰ ਬਚਾਇਆ। ਫਿਰ 2012 ਦੇ ਵਿੱਚ ਉਹਨਾਂ ਨੇ ਸੰਸਥਾ ਬਣਾਈ। ਸੰਸਥਾ ਦੇ ਵਿੱਚ 15-20 ਮੈਂਬਰ ਜਿਹੜੇ ਸੀ ਉਹਨਾਂ ਦੇ ਆਪਣੇ, ਉਹਨਾਂ ਨੇ ਬਣਾ ਕੇ ਉਹਨਾਂ ਨੂੰ ਤੋਰਿਆ। ਫਿਰ ਉਹ ਤੋਂ ਬਾਅਦ ਜਿਉਂ ਤੁਰਦੀ ਆਏ, ਇਹ ਜਿਹੜੀ ਸਾਡੀ ਤਰਨਤਾਰਨ ਦੀ ਟੀਮ ਹੈ ਜੀ, ਅਸੀਂ 2020 ਦੇ ਵਿੱਚ ਸਾਨੂੰ ਇਹ ਸਾਡੀ ਝੋਲੀ ਦੀ ਸੇਵਾ ਪਈ। ਅਸੀਂ ਫਿਰ ਜਿੰਨੇ ਸਾਡੇ ਟੀਮ ਦੇ ਬੰਦੇ ਮੇਨ, ਅਸੀਂ 2020 ਤੋਂ ਉਹਨਾਂ ਦੇ ਨਾਲ ਜੁੜੇ। ਠੀਕ ਹੈ ਜੀ। ਉਹ ਤੋਂ ਬਾਅਦ ਫਿਰ ਅਸੀਂ ਇਹ ਸੇਵਾ ਕਰਦੇ, ਫਿਰ ਕਰੋਨਾ ਆਇਆ। ਕਰੋਨਾ ਦੇ ਵਿੱਚ ਵੀ ਓਬਰਾਏ ਸਾਹਿਬ ਨੇ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ। ਉਹਨਾਂ ਨੂੰ ਖੁਦ ਵੀ ਕਰੋਨਾ ਹੋ ਗਿਆ, ਉਹ ਮਤਲਬ ਕਿ ਉਹ ਘਰ ਨਹੀਂ ਬੈਠੇ ਟੀਮ ਦੇ, ਉਹ ਹਰ ਬੰਦੇ ਦੇ ਵਿੱਚ ਵਿਚਰਦੇ ਨੇ। ਸੋ ਇਹ ਕਹਿਣ ਦਾ ਭਾਵ ਇਹ ਹੈ ਮੇਰਾ ਕਿ ਜਿਹੜੀ ਅੱਜ ਇਹ ਤੁਹਾਡੇ ਕੋਲ ਅਸੀਂ ਸੇਵਾ ਲੈ ਕੇ ਆਏ ਆ, ਇਹ ਡਾਕਟਰ SP Singh Oberoi ਸਾਹਿਬ, ਸਰਦਾਰ ਜੱਸਾ ਸਿੰਘ ਦੀ ਰਹਿਨੁਮਾਈ ਹੇਠ ਇਹ ਤੁਹਾਡੇ ਕੋਲ ਪਹੁੰਚੀ ਹੈ। ਉਹਨਾਂ ਦੀ ਜਿਹੜੀ ਕਮਾਈ ਹੈ ਨਾ ਜੀ, ਜੇ ਉਹ 1 ਰੁਪਈਆ ਕਮਾਉਂਦੇ ਆ ਨਾ ਜੀ, ਤੇ ਉਹ 98 ਪੈਸੇ ਜਿਹੜੇ ਆ ਉਹ ਸੰਗਤ ਵਿੱਚ ਲਾ ਰਹੇ ਆ। ਜੇ 1 ਕਰੋੜ ਰੁਪਈਆ ਕਮਾਉਂਦੇ ਆ ਤੇ 98 ਲੱਖ ਰੁਪਈਆ ਉਹ ਸੰਗਤ ਦੀ ਸੇਵਾ ਦੇ ਵਿੱਚ ਲਾ ਰਹੇ ਨੇ। ਤੇ ਇਹ ਵੀ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਉਹ ਅੱਜ ਤੱਕ 400 ਕਰੋੜ ਰੁਪਈਆ ਜਿਹੜਾ ਉਹ ਸੰਗਤ ਦੇ ਵਿੱਚ ਲਾ ਚੁੱਕੇ ਨੇ ਤੇ ਗਾਂਹ ਵੀ ਉਹ ਸੇਵਾਵਾਂ ਕਰ ਰਹੇ ਆ। ਸੋ ਅਸੀਂ ਹੈਪੀ ਭਾਜੀ ਦੇ ਤੇ ਤੁਹਾਡੇ ਪੂਰੇ ਇਲਾਕੇ ਦੇ ਬਹੁਤ ਧੰਨਵਾਦੀ ਆ ਕਿ ਜਿਨ੍ਹਾਂ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਉਹਨਾਂ ਬੰਦਿਆਂ ਨੂੰ ਮਤਲਬ ਕਿ ਚੁਣਿਆ ਗਿਆ ਵਾ ਕਿ ਜਿਨ੍ਹਾਂ ਨੂੰ ਬੇਹੱਦ ਹੀ ਲੋੜ ਆ, ਜਿਨ੍ਹਾਂ ਦੇ ਕੋਲ ਨਹੀਂ ਹੈਗੀਆਂ ਇਹ ਵਸਤੂ ਚੀਜ਼ਾਂ ਜਿਹੜੀਆਂ ਆਪਾਂ ਤੁਹਾਡੇ ਕੋਲ ਲੈ ਕੇ ਆਏ ਆ। ਜਿਹੜੀਆਂ ਆਪਾਂ ਰਾਸ਼ਨ ਕਿੱਟਾਂ ਵੀ ਦੇਣੀਆਂ, ਉਹ ਵੀ ਆਪਾਂ ਉਹਨਾਂ ਪਰਿਵਾਰਾਂ ਨੂੰ ਦੇਣੀਆਂ ਕਿ ਜਿਹੜੇ ਪਰਿਵਾਰਾਂ ਨੂੰ ਇਹ ਚੀਜ਼ ਦੀ ਲੋੜ ਆ।
ਸੋ ਗਾਂਹ ਸਾਨੂੰ ਜਿਹੜੀ ਵੀ ਸੰਗਤ ਸਾਨੂੰ ਹੁਕਮ ਕਰੂਗੀ, ਹੈਪੀ ਭਾਈ ਨੂੰ ਨੋਟ ਕਰਾ ਦਿਓ, ਅਸੀਂ ਉਹ ਸੇਵਾ ਓਬਰਾਏ ਸਾਹਿਬ ਤੱਕ ਪਹੁੰਚਾਵਾਂਗੇ ਡਿਮਾਂਡ ਆਪਣੀ। ਫਿਰ ਅਸੀਂ ਤੁਹਾਡੇ ਸੰਗਤਾਂ ਦੇ ਚਰਨਾਂ ਦੇ ਵਿੱਚ ਹਾਜ਼ਰ ਹੋਵਾਂਗੇ। ਸਾਰੀ ਸੰਗਤ ਅਰਦਾਸ ਕਰਿਓ ਕਿ ਡਾਕਟਰ SP Singh Oberoi ਸਾਹਿਬ, ਉਹਨਾਂ ਦੇ ਪਰਿਵਾਰ ਤੇ ਤੇ ਸਮੁੱਚੀ ਟੀਮ ਤੇ, ਜਿੰਨੀ ਵੀ ਟੀਮ ਸਰਬੱਤ ਦਾ ਭਲਾ ਚੈਰੀਟੇਬਲ ਸੇਵਾ ਕਰ ਰਹੀ ਹੈ, ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਤੇ ਸੰਗਤ ਗੁਰੂ ਸਾਹਿਬਾਂ ਅੱਗੇ ਫੇਰ ਅਰਦਾਸ ਕਰਿਓ ਕਿ ਸਾਰੀ ਸੰਗਤ ਕਿ ਆਪਣਾ ਕਿ ਡਾਕਟਰ ਸਾਹਿਬ ਤੇ ਉਹਨਾਂ ਦੀ ਪੂਰੀ ਟੀਮ ਇਸੇ ਤਰ੍ਹਾਂ ਹੀ ਸੇਵਾ ਕਰਦੀ ਰਹੇ।